ਕਾਂਗਰਸ ਪਾਰਟੀ ਦੇ ਵੱਲੋਂ ਦਲਿਤ ਅਧਿਕਾਰੀ ADGP ਪੂਰਨ ਕੁਮਾਰ ਦੀ ਖੁਦਕੁਸ਼ੀ ਦੇ ਮਾਮਲੇ ਦੇ ਵਿੱਚ ਕੈਂਡਲ ਮਾਰਚ ਕੱਢਿਆ ਗਿਆ ਹੈ। ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ। ਦੱਸ ਦਈਏ ਕਿ ਸੀਨੀਅਰ ਲੀਡਰਾਂ ਵੱਲੋਂ ਸਰਕਾਰ ਖਿਲਾਫ ਨਾਰਾਜ਼ਗੀ ਜਤਾਈ ਗਈ ਹੈ। ਇਹ ਮਾਮਲਾ ਹੁਣ ਕਾਫੀ ਜ਼ਿਆਦਾ ਸੁਰਖੀਆਂ ਦਾ ਵਿਸ਼ਾ ਬਣਿਆ ਹੋਇਆ। ਕਾਂਗਰਸ ਵੱਲੋਂ ਉੱਚ ਅਧਿਕਾਰੀ ਦੀ ਯਾਦ ਵਿੱਚ ਕੈਂਡਲ ਮਾਰਚ ਕੱਢਿਆ ਗਿਆ, ਜਿਸ ਵਿੱਚ ਕਈ ਸੀਨੀਅਰ ਕਾਂਗਰਸੀ ਨੇਤਾ ਤੇ ਸਥਾਨਕ ਵਰਕਰ ਸ਼ਾਮਲ ਹੋਏ ਨੇ। ਮਾਰਚ ਦੌਰਾਨ ਨੇਤਾਵਾਂ ਨੇ ਕਿਹਾ ਕਿ ਇਹ ਬਹੁਤ ਹੀ ਦੁਖਦਾਇਕ ਘਟਨਾ ਹੈ ਕਿ ਇੱਕ ਉੱਚ ਅਹੁਦੇ ਵਾਲੇ ਪੜ੍ਹੇ ਲਿਖੇ ADGP ਰੈਂਕ ਦੇ ਅਧਿਕਾਰੀ ਨੂੰ ਸਰਕਾਰੀ ਦਬਾਅ ਤੇ ਤਣਾਅ ਕਾਰਨ ਆਪਣੀ ਜਾਨ ਦੇਣੀ ਪਈ ਹੈ। ਦੱਸ ਦਈਏ ਕਿ ਕਾਂਗਰਸ ਨੇਤਾਵਾਂ ਨੇ ਕਿਹਾ ਕਿ ਦਲਿਤਾਂ ਦੀ ਆਵਾਜ਼ ਉਠਾਉਣ ਵਾਲੇ ਇਸ ਅਧਿਕਾਰੀ ਨੇ ਹਮੇਸ਼ਾ ਨਿਆਂ ਦੀ ਗੱਲ ਕੀਤੀ ਸੀ, ਪਰ ਸਰਕਾਰ ਵੱਲੋਂ ਉਸ ਤੇ ਇੰਨਾ ਦਬਾਅ ਬਣਾਇਆ ਗਿਆ ਕਿ ਆਖਰਕਾਰ ਉਸਨੇ ਖੁਦਕੁਸ਼ੀ ਵਰਗਾ ਵੱਡਾ ਕਦਮ ਚੁੱਕ ਲਿਆ। ਉਹਨਾਂ ਕਿਹਾ ਕਿ ਕੇਵਲ ਇੱਕ ਵਿਅਕਤੀ ਦੀ ਮੌਤ ਨਹੀਂ, ਬਲਕਿ ਪੂਰੇ ਦਲਿਤ ਸਮਾਜ ਦੀ ਆਵਾਜ਼ ਨੂੰ ਚੁੱਪ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਤੋਂ ਬਾਅਦ ਕਾਂਗਰਸ ਪਾਰਟੀ ਨੇ ਇਹ ਵੀ ਐਲਾਨ ਕੀਤਾ ਹੈ ਕਿ ਜਿਹੜੇ ਦੋਸ਼ੀ ਹਨ, ਉਹਨਾਂ ਦੀ ਗ੍ਰਿਫਤਾਰੀ ਤੱਕ ਪਰਿਵਾਰ ਅੰਤਿਮ ਸੰਸਕਾਰ ਨਹੀਂ ਕਰੇਗਾ। ਕਾਂਗਰਸ ਨੇਤਾਵਾਂ ਨੇ BJP ਸਰਕਾਰ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਜੇਕਰ ਕਿਸੇ ਆਮ ਨਾਗਰਿਕ ਵੱਲੋਂ ਸੁਸਾਈਡ ਨੋਟ ਛੱਡਿਆ ਜਾਂਦਾ ਹੈ, ਤਾਂ ਤੁਰੰਤ FIR ਦਰਜ ਹੁੰਦੀ ਹੈ, ਪਰ ਇਸ ਮਾਮਲੇ ਦੇ ਵਿੱਚ DGP ਅਤੇ ਹੋਰ ਉੱਚ ਅਧਿਕਾਰੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ, ਜੋ ਕਿ ਬਹੁਤ ਹੀ ਸ਼ਰਮਨਾਕ ਗੱਲ ਹੈ। ਇਸ ਦੇ ਚੱਲਦੇ ਕਾਂਗਰਸ ਪਾਰਟੀ ਨੇ ਚੇਤਾਵਨੀ ਦਿੱਤੀ ਹੈ ਕਿ ਜਿਹੜੇ ਹੁਣ ਆਉਣ ਵਾਲੇ 48 ਘੰਟਿਆਂ ਦੇ ਵਿੱਚ ਦੋਸ਼ੀਆਂ ਤੇ ਕਾਰਵਾਈ ਨਾ ਹੋਈ, ਗ੍ਰਿਫਤਾਰੀ ਨਾ ਹੋਈ ਤੇ ਸੂਬੇ ਦੇ ਨਾਲ-ਨਾਲ ਪੂਰੇ ਦੇਸ਼ ਵਿੱਚ ਵੱਡਾ ਅੰਦੋਲਨ ਛੇੜਿਆ ਜਾਵੇਗਾ। ਇਸ ਦੇ ਚੱਲਦੇ ਦੱਸ ਦਈਏ ਕਿ ਹੁਣ ਵੱਡਾ ਕੈਂਡਲ ਮਾਰਚ ਕਾਂਗਰਸ ਪਾਰਟੀ ਦੇ ਵੱਲੋਂ ਕੱਢਿਆ ਗਿਆ। ਮੌਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਤੇ ਕਾਂਗਰਸ ਪਾਰਟੀ ਦੇ ਜਿਹੜੇ ਸੀਨੀਅਰ ਲੀਡਰ ਨੇ, ਉਹਨਾਂ ਦੇ ਵੱਲੋਂ ਬਿਆਨ ਵੀ ਦਿੱਤੇ ਗਏ ਨੇ, ਉਹ ਵੀ ਤੁਸੀਂ ਇੱਕ ਵਾਰ ਸੁਣ ਸਕਦੇ ਹੋ।
ਜਿੱਦਾਂ ਆਪਾਂ ਸਾਰਿਆਂ ਨੂੰ ਜਾਣਦੇ ਹਾਂ ਕਿ ਸਾਡੇ ਬਹੁਤ ਹੀ ਸੀਨੀਅਰ ਵਾਈ ਪੂਰਨ ਕੁਮਾਰ ਜੀ ਦੇ ਸੁਸਾਈਡ ਕੀਤਾ ਤੇ ਜਿਹੜੇ ਹਾਲਾਤਾਂ 'ਚ ਉਹਨਾਂ ਨੇ ਜਿਹੜੀ ਚਿੱਠੀ ਮਿਲੀ ਹੈ, ਜੋ ਉਹਨਾਂ ਨੇ ਉਸ ਚਿੱਠੀ 'ਚ ਲਿਖਿਆ, ਉਹ ਦਰਸਾਉਂਦਾ ਹੈ ਕਿ ਜਿਹੜੀ BJP ਦੀ ਮੌਜੂਦਾ ਸਰਕਾਰ ਹੈ ਤੇ ਜੋ ਮਾਹੌਲ ਉਹਨਾਂ ਨੇ ਸਾਡੇ ਹਿੰਦੁਸਤਾਨ 'ਚ ਬਣਾਇਆ ਕਿ ਦਲਿਤਾਂ ਨਾਲ ਬਹੁਤ ਜ਼ਿਆਦਾ ਅਤਿਆਚਾਰ ਹੋ ਰਿਹਾ, SC ST community ਨਾਲ ਬਹੁਤ ਜ਼ਿਆਦਾ ਵਿਤਕਰਾ ਹੋ ਰਿਹਾ। ਉਹਨਾਂ ਨੇ ਬਹੁਤ ਔਖੇ ਹੋ ਕੇ ਜੋ ਉਹਨਾਂ ਦੇ ਹਾਲਾਤ ਸੀ, ਉਹਨਾਂ ਨੇ ਆਹ ਕਦਮ ਚੱਕਿਆ ਤੇ ਮੈਂ ਉਮੀਦ ਕਰਦਾ ਕਿ ਜਿਹੜਾ ਮੌਜੂਦਾ BJP ਦੀ ਸਰਕਾਰ ਹੈ ਕਿ ਕੋਈ ਨਿਆਂ ਇਸ ਪਰਿਵਾਰ ਨੂੰ ਮਿਲ ਸਕੇ। ਕਾਂਗਰਸ ਪਾਰਟੀ ਹਮੇਸ਼ਾ ਇੱਕ ਸੈਕੂਲਰ ਪਾਰਟੀ ਰਹੀ ਹੈ, ਹਮੇਸ਼ਾ ਉਹ ਦਲਿਤਾਂ ਦਾ, ਪਿਛੜੇ ਹੋਏ ਵਰਗ ਦਾ, ਹਰ ਇੱਕ ਕਮਿਊਨਿਟੀ ਨੂੰ ਸਾਥ ਲੈ ਕੇ ਚੱਲਦੀ ਹੈ। ਸੋ ਅੱਜ ਸਾਡੇ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ, ਉਹਨਾਂ ਦੀ ਦਿਸ਼ਾ ਨਿਰਦੇਸ਼ ਹੇਠ ਕੈਂਡਲ ਮਾਰਚ ਕੱਢਿਆ ਗਿਆ, ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਅਸੀਂ ਯਾਦ ਕਰਦੇ ਹਾਂ ਇਹਨਾਂ ਦੇ ਸੀਨੀਅਰ ਅਫਸਰ ਨੂੰ, ਜਿਨ੍ਹਾਂ ਨੇ ਇੰਨਾ ਵੱਡਾ ਕਦਮ ਚੱਕ ਕੇ ਜਿਹੜੀ ਮੌਜੂਦਾ ਸਰਕਾਰ ਨੂੰ ਇੱਕ ਸ਼ੀਸ਼ਾ ਦਿਖਾਇਆ ਕਿ ਜੋ ਹਾਲਾਤ ਐਸਸੀ ਐਸਟੀ ਵਰਗ ਦਾ ਹੈ, ਉਹ ਖਾਸ ਕਰਕੇ ਜਿਹੜਾ BJP ਦੀ ਸਰਕਾਰ ਆਈ ਹੈ, ਉਦੋਂ ਤੋਂ ਬਹੁਤ ਜ਼ਿਆਦਾ ਹਾਲਾਤ ਮਾੜੇ ਹੋਏ ਨੇ।
ਪਰਿਵਾਰ ਦੇ ਨਾਲ ਹੈ ਕਾਂਗਰਸ ਪਾਰਟੀ?
ਪਰਿਵਾਰ ਦੇ ਨਾਲ ਹੈ ਬਿਲਕੁਲ ਕਾਂਗਰਸ ਪਾਰਟੀ, ਕਿਉਂਕਿ ਹਮੇਸ਼ਾ ਕਾਂਗਰਸ ਪਾਰਟੀ ਪਿਛੜੇ ਹੋਏ ਵਰਗ ਨਾਲ, ਐਸਸੀ ਐਸਟੀ ਨਾਲ, ਇੱਕ ਸੈਕੂਲਰ ਪਾਰਟੀ ਹੈ, ਹਮੇਸ਼ਾ ਪਿਛੜੇ ਹੋਏ ਵਰਗ ਨਾਲ ਖਲੋਤੀ ਹੈ ਤੇ ਹਮੇਸ਼ਾ ਉਹਨਾਂ ਨੂੰ ਅੱਗੇ ਲੈ ਕੇ ਚੱਲਦੀ ਹੈ। ਸੋ ਇਸ ਮੌਕੇ ਤੇ ਵੀ ਕਾਂਗਰਸ ਪਾਰਟੀ ਇਸ ਪਰਿਵਾਰ ਦੇ ਨਾਲ ਹੈ।
ਵਿਕਾਸ ਭਾਜੀ, ਅੱਜ ਕੈਂਡਲ ਮਾਰਚ ਕੱਢਿਆ ਗਿਆ, ਕੀ ਕਾਰਨ ਹੈ?
ਦੇਖੋ, ਅੱਜ ਕੈਂਡਲ ਮਾਰਚ ਕੀਤਾ ਗਿਆ। ਬੜੀ ਅਫਸੋਸ ਦੀ ਗੱਲ ਹੈ ਕਿ ਇੰਨੇ ਸੀਨੀਅਰ ਲੀਡਰ ਨੂੰ ਅੱਜ ਆਪਣੀ ਆਵਾਜ਼ ਚੁੱਕਦੇ ਹੋਏ ਉਹਨਾਂ ਨੂੰ ਸੁਸਾਈਡ ਕਰਨਾ ਪੈ ਰਿਹਾ। ਅੱਜ ਕਾਂਗਰਸ ਪਾਰਟੀ ਸਮੁੱਚੀ ਉਹਨਾਂ ਦੇ ਪਰਿਵਾਰ ਦੇ ਨਾਲ ਹੈ ਔਰ ਮੈਂ ਸਮਝਦਾ ਕਿ ਦਲਿਤਾਂ ਦੀ ਆਵਾਜ਼ ਚੁੱਕੀ ਉਹਨਾਂ ਨੇ। ਇੰਨੇ ਵੱਡੇ ਪੜ੍ਹੇ ਲਿਖੇ ਅਫਸਰ ਹੋਣ ਦੇ ਬਾਅਦ 'ਚ ਉਹਨਾਂ ਦੇ ਪਤਾ ਨਹੀਂ ਕਿੰਨਾ ਪ੍ਰੈਸ਼ਰ ਹੋਏਗਾ ਸਰਕਾਰ ਦਾ, ਕਿੰਨਾ ਬਰਡਨ ਹੋਏਗਾ ਕਿ ਉਹਨਾਂ ਨੂੰ ਇਹ ਸਟੈਪ ਲੈਣਾ ਪੈ ਗਿਆ। ਸੋ ਸਾਡੀ ਕਾਂਗਰਸ ਪਾਰਟੀ ਦਾ ਫੈਸਲਾ ਸੀ, ਅੱਜ ਅਸੀਂ ਉਹਨਾਂ ਨੂੰ ਜਿੱਥੇ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ ਕੈਂਡਲ ਮਾਰਚ ਕਰਕੇ, ਉੱਥੇ ਜਿੱਦਾਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਸਾਰੀ ਕਾਂਗਰਸ ਪਾਰਟੀ, ਸਾਰੇ ਲੋਕ ਉਹਨਾਂ ਦੇ ਪਰਿਵਾਰ ਦੇ ਨਾਲ ਇੱਕ ਦੁੱਖ ਦੀ ਘੜੀ ਦੇ ਨਾਲ। ਔਰ ਮੈਂ BJP ਸਰਕਾਰ ਨੂੰ ਕਹਿਣਾ ਚਾਹਾਂਗਾ, ਕਿਉਂਕਿ ਉਹਨਾਂ ਵੱਲੋਂ ਇੱਕ ਸੁਸਾਈਡ ਨੋਟ ਲਿਖਿਆ ਗਿਆ ਹੈ। ਇੱਕ ਛੋਟਾ ਜਿਹਾ ਵੀ ਕੋਈ ਬੰਦਾ ਸੁਸਾਈਡ ਕਰਦਾ ਹੈ ਤੇ ਉਹ ਜਿਹਦੇ ਖਿਲਾਫ ਲਿਖਿਆ ਹੁੰਦਾ, ਉਹਦੇ ਤੇ FIR ਹੁੰਦੀ ਹੈ। ਅੱਜ DGP ਔਰ ਉਹ ਅਫਸਰਾਂ ਦੇ ਖਿਲਾਫ ਜੇ ਉਹਨਾਂ ਵੱਲੋਂ ਸੁਸਾਈਡ ਨੋਟ ਬਰਾਮਦ ਵੀ ਕੀਤਾ ਗਿਆ ਹੈ, ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਬੜੀ ਸ਼ਰਮਨਾਕ ਘਟਨਾ ਹੈ BJP ਵੱਲੋਂ। ਸੋ ਮੈਂ ਮੰਗ ਕਰਾਂਗਾ ਮੀਡੀਆ ਰਾਹੀਂ BJP ਸਰਕਾਰ ਨੂੰ ਕਿ ਜਿਹੜੇ ਵੀ ਦੋਸ਼ੀ ਨੇ, ਉਹਨਾਂ ਤੇ ਕਾਰਵਾਈ ਕੀਤੀ ਬਣਦੀ ਹੈ।
ਅੰਤਿਮ ਸੰਸਕਾਰ ਪਰਿਵਾਰ ਨਹੀਂ ਕਰ ਰਿਹਾ। ਪਰਿਵਾਰ ਅੜਿਆ ਹੈ ਕਿ ਪਹਿਲਾਂ ਗ੍ਰਿਫਤਾਰੀ ਹੋਵੇ, ਫਿਰ ਅੰਤਿਮ ਸੰਸਕਾਰ ਕੀਤਾ ਜਾਵੇ।
ਦੇਖੋ, ਬੜੀ ਪਰਿਵਾਰ ਵਾਸਤੇ ਦੁੱਖ ਦੀ ਘੜੀ ਹੈ। ਜੇ ਪਰਿਵਾਰ ਇਸ ਵੇਲੇ ਵੀ ਅਸੀਂ ਉਸ ਪਰਿਵਾਰ ਦੇ ਨਾਲ ਨਹੀਂ ਖੜਾਂਗੇ, ਉਹਨਾਂ ਨੇ ਅਲਟੀਮੇਟਮ 48 ਘੰਟੇ ਦਾ ਦਿੱਤਾ ਹੈ ਕਿ ਜੇ ਉਹ ਬੰਦਿਆਂ ਦੋਸ਼ੀਆਂ ਨੂੰ ਨਹੀਂ ਫੜਨਗੇ, ਔਰ ਫੜਨਾ ਚਾਹੀਦਾ ਵੀ ਹੈ। ਇਹ ਤੇ ਮੈਂ ਸਮਝਦਾ ਕਿ ਮੈਰਿਟ ਤੇ ਬਣਦਾ ਹੈ, ਇਸੇ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਉਹ ਅਫਸਰ ਸੀ ਜਿਹੜਾ ਹਮੇਸ਼ਾ ਦਲਿਤਾਂ ਦੀ ਆਵਾਜ਼ ਚੁੱਕਦੇ ਸੀ। ਅੱਜ ਉਹਨਾਂ ਦੀ ਆਵਾਜ਼ ਨੂੰ ਨੱਪਿਆ ਜਾ ਰਿਹਾ ਹੈ। ਸੋ ਇਕੱਲਾ ਦਲਿਤ ਸਮਾਜ ਹੀ ਨਹੀਂ, ਸਾਰੇ ਲੋਕ ਉਹਨਾਂ ਦੇ ਪਰਿਵਾਰ ਦੇ ਨਾਲ ਹੈ ਔਰ ਅਸੀਂ BJP ਦੇ ਖਿਲਾਫ ਜ਼ਰੂਰ ਪ੍ਰਦਰਸ਼ਨ ਹੋਰ ਵੀ ਕਰਾਂਗੇ।
ਕੈਂਡਲ ਮਾਰਚ ਕੱਢਿਆ ਗਿਆ, ਕੀ ਕਾਰਨ ਹੈ ਕੈਂਡਲ ਮਾਰਚ ਦਾ?
ਬੌਬੀ ਆ ਜਾਓ।
ਤੁਹਾਨੂੰ ਪਤਾ ਵਾ, ADGP ਨੇ ਦੇਖੋ, ਇਹ ਅਫਸਰਾਂ ਕੋ, DGP ਤੋਂ, ਉਹਨਾਂ ਦੇ ਹੋਰ IPS ਆਈ ਅਫਸਰਾਂ ਕੋ, ਜੋ ਉਹਨਾਂ ਨੇ ਕੀਤਾ ਦਲਿਤ ਦੇ ਨਾਲ, ਉਹ ਅਤਿਆਚਾਰ ਕਰਕੇ ਉਹਨੇ ਖੁਦਕੁਸ਼ੀ ਕੀਤੀ ਆ। ਜਿੰਨਾ ਚਿਰ ਹੁਣ DGP ਨਹੀਂ ਫੜਿਆ ਜਾਏਗਾ, ਜਿੰਨਾ ਚਿਰ OSP ਨਹੀਂ ਫੜੇ ਜਾਣਗੇ, ਜਿੰਨਾ ਚਿਰ ਉਹਨਾਂ ਦਾ ਪੂਰੀ ਤਰੀਕੇ ਨਾਲ ਕਾਰਵਾਈ ਨਹੀਂ ਹੋਏਗੀ। ਹੁਣ ਤੇ ਸਿਰਫ ਪੰਜਾਬ 'ਚ ਤੇ ਹਰਿਆਣੇ 'ਚ ਐਜੀਟੇਸ਼ਨ ਚੱਲੀ ਆ, ਸਾਰੇ ਹਿੰਦੁਸਤਾਨ 'ਚ ਐਜੀਟੇਸ਼ਨ ਚੱਲੇਗੀ। ਇਸ ਤਰ੍ਹਾਂ ਹੀ ਹੋਣਗੇ ਪ੍ਰੋਗਰਾਮ ਜੋ ਦਲਿਤਾਂ ਨਾਲ ਇਸ ਤਰ੍ਹਾਂ ਕੁਝ ਹੋਏਗਾ ਤੇ।
ਕੀ ਕਾਰਨ ਹੈ ਕਿ ਇੱਕ ਆਫੀਸਰ ਨੂੰ ਆਤਮ ਹੱਤਿਆ ਕਰਨੀ ਪਈ ਹੈ? ਉਹਨੇ ਸੁਸਾਈਡ ਨੋਟ ਤੇ ਨਾਮ ਵੀ ਲਿਖੇ ਨੇ, ਅਜੇ ਤੱਕ ਗ੍ਰਿਫਤਾਰੀ ਕਿਉਂ ਨਹੀਂ ਆ ਰਹੀ? ਕਿੱਥੇ ਕਮੀ ਹੈ?
ਵੇਖੋ, ਇਹਨਾਂ ਦੀ ਆਪਣੀ ਕਮਜ਼ੋਰੀ ਆ। ਐਡੇ ਵੱਡੇ ਅਫਸਰ ਨੂੰ ਵੇਖੋ ਤੁਸੀਂ, ਇੱਕ ਖੁਦਕੁਸ਼ੀ ਕਰਨੀ ਪਈ ਆ। ਕਿੱਡੇ ਦਿਮਾਗ 'ਚ ਉਹਦੇ ਬੋਝ ਹੋਏਗਾ, ਕਿੱਡਾ ਉਹਦੇ ਦਿਮਾਗ 'ਚ ਟੈਨਸ਼ਨ ਹੋਏਗੀ। ਟੈਨਸ਼ਨ ਕਰਕੇ ਉਹਨੇ ਕੀਤੀ ਆ। ਤੇ ਵੇਖ, ਲੋਕ ਉਹਦੇ ਨਾਲ ਆ, ADGP ਸਾਹਿਬ ਦੇ ਨਾਲ ਆ।
ਇਹ ਵੇਖੋ, ਉਹਨਾਂ ਤੇ ਪਰਚਾ ਵੀ ਹੋਇਆ ਤੇ ਫੜਿਆ ਗਿਆ ਨਹੀਂ ਅਜੇ ਤੱਕ। 48 ਘੰਟੇ ਦਾ ਉਹਨਾਂ ਅਲਟੀਮੇਟਮ ਦਿੱਤਾ ਵਾ, ਨਹੀਂ ਫੜਿਆ ਜਾਏਗਾ ਤੇ ਇਹ ਤੇ ਅੰਮ੍ਰਿਤਸਰ 'ਚ, ਸਾਡੇ ਪੰਜਾਬ 'ਚ ਹੋਇਆ ਵਾ, ਹਰਿਆਣੇ 'ਚ ਹੋਇਆ ਵਾ, ਇਹ ਸਾਰੇ ਹਿੰਦੁਸਤਾਨ 'ਚ ਐਜੀਟੇਸ਼ਨ ਸ਼ੁਰੂ ਹੋਈ।
ਕਾਂਗਰਸ ਪਾਰਟੀ ਪਰਿਵਾਰ ਦੇ ਨਾਲ ਹੈ ਜੀ?
ਬਿਲਕੁਲ ਨਾਲ ਆ ਕਾਂਗਰਸ ਪਾਰਟੀ। ਰਾਹੁਲ ਗਾਂਧੀ ਪੰਜਾਬ 'ਚ, ਰਾਜਾ ਵੜਿੰਗ ਜੀ, ਸਾਡੀ ਸਾਰੀ ਪਾਰਟੀ ਉਹਨਾਂ ਦੇ ਨਾਲ ਸਪੋਰਟ ਕਰੇਗੀ।